ਸਬ ਡਿਵੀਜ਼ਨ ਮਲੋਟ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਕਰਦਿਆਂ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਅਤੇ ਡਰੱਗ ਮਨੀ ਬਰਾਮਦ ਕਰਕੇ ਨਸ਼ਾ ਤਸਕਰਾਂ ਨੂੰ ਜੇਲ੍ਹ ਭੇਜਣ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਸਬ ਡਿਵੀਜ਼ਨ ਮਲੋਟ ਦੇ ਡੀਐਸਪੀ ਸਰਦਾਰ ਅੰਗਰੇਜ਼ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਪਿਛਲੇ 10 ਮਹੀਨਿਆਂ ਦੌਰਾਨ ਲਗਾਤਾਰ ਚਲਾਈ ਜਾ ਰਹੀ ਮੁਹਿੰਮ ਦੇ ਨਤੀਜੇ ਵਜੋਂ ਨਸ਼ਾ ਤਸਕਰਾਂ ਦੀ ਕਮਰ ਤੋੜੀ ਗਈ ਹੈ। ਉਹਨਾਂ ਦੱਸਿਆ ਕਿ ਸਬ ਡਿਵੀਜ਼ਨ ਮਲੋਟ ਵਿੱਚ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਮੁਕਤਸਰ ਸਾਹਿਬ ਅਭਿਮਨਿਊ ਰਾਣਾ ਤੇ ਡੀਆਈਜੀ ਫਰੀਦਕੋਟ ਦੀਆਂ ਹਦਾਇਤਾਂ ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਸਬ ਡਿਵੀਜ਼ਨ ਮਲੋਟ ਦੇ ਅਧੀਨ ਆਉਂਦੇ ਵੱਖ-ਵੱਖ ਥਾਣਿਆਂ ਵੱਲੋਂ ਹੁਣ ਤੱਕ ਐਨਡੀਪੀਐਸ ਐਕਟ ਦੇ 216 ਮੁਕੱਦਮੇ ਦਰਜ ਕਰਕੇ 345 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਪਾਸੋਂ 7 ਕਿਲੋ 121 ਗ੍ਰਾਮ ਹੈਰੋਇਨ ਤੇ 24 ਕਿਲੋ 86 ਗ੍ਰਾਮ ਅਫੀਮ ਤੇ 65 ਕਿਲੋ 500 ਗ੍ਰਾਮ ਚੂਰਾ ਪੋਸਤ ਅਤੇ 11,067 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਪੁਲਿਸ ਵੱਲੋਂ ਕਰੀਬ 10 ਲੱਖ ਰੁਪਏ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਇਸ ਮੁਹਿੰਮ ਦੇ ਤਹਿਤ ਨਸ਼ਿਆਂ ਦਾ ਧੰਦਾ ਕਰਨ ਵਾਲੇ ਲੋਕਾਂ ਦੀ ਹੁਣ ਤੱਕ 50,76,400 ਰੁਪਏ ਦੀ ਪ੍ਰਾਪਰਟੀ ਫਰੀਜ਼ ਕਰਵਾਈ ਜਾ ਚੁੱਕੀ ਹੈ ਅਤੇ ਨਸ਼ੇ ਦਾ ਧੰਦਾ ਕਰਨ ਵਾਲਿਆਂ ਪੰਜ ਵਿਅਕਤੀਆਂ ਦੀ ਪ੍ਰਾਪਰਟੀ ਤੇ ਬੁਲਡੋਜ਼ਰ ਚੱਲ ਚੁੱਕਿਆ ਹੈ। ਡੀਐਸਪੀ ਅੰਗਰੇਜ਼ ਸਿੰਘ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਨਸ਼ਾ ਤਸਕਰਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਤੇ ਪੁਲਿਸ ਵੱਲੋਂ ਸਮੇਂ-ਸਮੇਂ ਕਾਸੋ ਆਪਰੇਸ਼ਨ ਅਤੇ ਸਰਚ ਅਭਿਆਨ ਚਲਾ ਕੇ ਨਸ਼ਾ ਤਸਕਰਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਕਰਕੇ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਕੀਤੇ ਜਾ ਰਹੇ ਆ।
ਇਹ ਕੁਝ ਦਿਨ ਪਹਿਲਾਂ ਇੱਥੇ ਬੁਰਜਾ ਫਾਟਕ ਕੋਲੇ ਇੱਕ ਛੱਜ ਘੜਾਂ ਦਾ ਮਹੱਲਾ ਹੈਗਾ, ਉੱਥੇ ਥੋੜ੍ਹੇ ਦਿਨ ਪਹਿਲਾਂ ਪੁਲਿਸ ਦੀ ਚਿੱਟੇ ਤੇ ਨਸ਼ੇ ਦੇ ਪ੍ਰਤੀ ਲੈ ਕੇ ਕਾਰਵਾਈ ਜਿਹੜੀ ਹੈਗੀ ਆ, ਉਹਦੇ ਖਿਲਾਫ ਉਹ ਜਿਹੜਾ ਮੁਹੱਲੇ ਦੇ ਵਾਸੀ ਆ ਉੱਥੋਂ ਦੇ, ਉਹਨਾਂ ਵੱਲੋਂ ਕੁਝ ਰੋਸ ਜਤਾਇਆ ਗਿਆ ਸੀਗਾ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਅਸੀਂ ਕਾਫੀ ਸਖਤੀ ਨਾਲ ਉੱਥੇ ਕਾਸੋ ਆਪਰੇਸ਼ਨ ਕੀਤੇ ਹੈਗੇ ਆ, ਰੇਡਸ ਕੀਤੀਆਂ ਹੈਗੀਆਂ ਤੇ ਉੱਥੇ ਅਸੀਂ ਪ੍ਰੋਪਰਲੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਹੈਗੇ ਆ ਤੇ ਉਹਨਾਂ ਨੂੰ ਅਰੈਸਟ ਕਰ ਰਹੇ ਆ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਉਹਦੇ ਤਹਿਤ ਮਾਣਯੋਗ ਡੀਜੀਪੀ ਪੰਜਾਬ, ਮਾਣਯੋਗ ਡੀਆਈਜੀ ਫਰੀਦਕੋਟ ਅਤੇ ਮਾਣਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਖਤ ਕਾਰਵਾਈ ਕੀਤੀ ਜਾ ਰਹੀ ਹੈਗੀ ਆ ਤੇ ਜਿਸ ਦੇ ਤਹਿਤ ਸਬ ਡਿਵੀਜ਼ਨ ਮਲੋਟ ਦੇ ਵਿੱਚ 1 ਮਾਰਚ 2025 ਤੋਂ ਲੈ ਕੇ ਅੱਜ 15/12/2025 ਤੱਕ ਕੁੱਲ ਐਨਡੀਪੀਐਸ ਐਕਟ ਦੇ ਤਹਿਤ 216 ਮੁਕੱਦਮੇ ਰਜਿਸਟਰ ਕੀਤੇ ਗਏ ਹਨ, ਜਿਨ੍ਹਾਂ ਵਿੱਚ 345 ਅਸੀਂ ਦੋਸ਼ੀ ਅਰੈਸਟ ਕੀਤੇ ਹੈ। ਤੇ ਜੇ ਰਿਕਵਰੀ ਦੀ ਗੱਲ ਕਰੀਏ ਤਾਂ ਹੈਰੋਇਨ ਦੀ ਲਗਭਗ 7 ਕਿਲੋ 121 ਗ੍ਰਾਮ ਦੀ ਜਿਹੜੀ ਰਿਕਵਰੀ ਕੀਤੀ ਗਈ ਹੈ। ਓਪੀਐਮ ਦੀ ਜਿਹੜੀ ਹੈਗੀ ਹੈ 24 ਕਿਲੋ 86 ਗ੍ਰਾਮ ਦੀ ਰਿਕਵਰੀ ਹੁਣ ਤੱਕ ਹੈਗੀ ਹੈ ਤੇ ਪੋਪੀ ਹਸਕ ਦੀ ਜਿਹੜੀ ਹੈਗੀ ਹੈ ਪੋਸਤ ਦੀ 65 ਕਿਲੋ 500 ਗ੍ਰਾਮ ਦੀ ਰਿਕਵਰੀ ਹੈਗੀ ਹੈ ਤੇ ਨਸ਼ੀਲੀਆਂ ਜੋ ਗੋਲੀਆਂ ਹੈਗੀਆਂ 11,067 ਨਸ਼ੀਲੀਆਂ ਗੋਲੀਆਂ ਤੇ 10 ਲੱਖ ਦੇ ਕਰੀਬ ਜੋ ਡਰੱਗ ਮਨੀ ਦੀ ਬਰਾਮਦਗੀ ਕੀਤੀ ਗਈ ਹੈਗੀ ਹੈ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ।
ਇਸ ਮਹੱਲੇ ਦੇ ਵਿੱਚੋਂ ਵੀ ਕੋਈ ਅਰੈਸਟ ਕੀਤੇ ਗਏ ਹੈਗੇ ਆ, ਉਹਨਾਂ ਤੋਂ ਕਿੰਨੀ ਰਿਕਵਰੀ ਹੋਈ ਹੈ ਕੋਈ ਇਸ ਤਰ੍ਹਾਂ?
ਨਹੀਂ, ਇਸ ਮੁਹੱਲੇ ਦੇ ਵਿੱਚੋਂ ਕਾਫੀ ਸਾਡੀਆਂ ਅਰੈਸਟ ਹੈਗੀਆਂ। ਜਦੋਂ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲੀ ਆ ਤੋਂ ਸਾਡੀਆਂ ਮਲਟੀਪਲ ਰਿਕੁਐਸਟ ਜਿਹੜੀਆਂ ਇੱਥੇ ਰੇਡਸ ਕੀਤੀਆਂ ਹੈਗੀਆਂ। ਕਾਸ ਆਪਰੇਸ਼ਨ ਅਸੀਂ ਸਮੇਂ ਤੋਂ ਸਮੇਂ ਚਲਾਉਂਦੇ ਰਹਿੰਦੇ ਆ, ਜਿਹਦੇ ਵਿੱਚ ਐਸਐਚਓ ਸਾਹਿਬ ਜਾਂਦੇ ਹੈਗੇ ਆ ਤੇ ਉਹਨਾਂ ਵਿੱਚੋਂ ਮੈਂ ਵੀ ਕਾਸ ਆਪਰੇਸ਼ਨ ਤੇ ਜਾਂਦਾ। ਅੱਜ ਵੀ ਸਾਡੇ ਇੱਥੇ ਐਸਐਚਓ ਸਾਹਿਬ ਨੇ ਸਵੇਰ ਉੱਥੇ ਕਾਸ ਆਪਰੇਸ਼ਨ ਕੰਡਕਟ ਕੀਤਾ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਹੈਗਾ ਤੇ ਉਹਨਾਂ ਤੋਂ ਜੋ ਰਿਕਵਰੀ ਬਣਦੀ ਹੈ, ਉਹਦੇ ਹਿਸਾਬ ਨਾਲ ਉਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮਹੱਲਾ ਵਾਸੀਆਂ ਵਿੱਚ ਕਾਫੀ ਰੋਸ ਸੀਗਾ, ਕਾਫੀ ਗੁੱਸਾ ਸੀਗਾ।
ਨਹੀਂ,
ਹੁਣ ਕਿਸ ਤਰ੍ਹਾਂ ਦੀ ਸਥਿਤੀ ਹੈ ਜੀ ਮਹੱਲਾ ਵਾਸੀਆਂ ਵਿੱਚ ਕਿਸ ਤਰ੍ਹਾਂ?
ਮੁਹੱਲਾ ਵਾਸੀਆਂ ਨਾਲ ਜਾ ਕੇ ਮੇਰੇ ਵੱਲੋਂ ਫਿਰ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ, ਐਸਐਚਓ ਸਾਹਿਬ ਵੱਲੋਂ ਮੀਟਿੰਗਸ ਕੀਤੀਆਂ ਗਈਆਂ ਹੈਗੀਆਂ। ਉਸ ਤੋਂ ਬਾਅਦ ਅਸੀਂ ਉੱਥੇ ਬੜਾ ਤਰੀਕੇ ਨਾਲ ਤੇ ਬੜਾ ਸਖਤੀ ਨਾਲ ਉੱਥੇ ਜਿਹੜੇ ਦੋਸ਼ੀ ਹੈਗੇ ਆ, ਇਸ ਡਰੱਗਸ ਨੂੰ ਜੋ ਡੀਲ ਕਰਦੇ ਆ, ਉਹਨਾਂ ਨੂੰ ਨਜਿੱਠਿਆ ਗਿਆ ਹੈਗਾ। ਉੱਥੋਂ ਅਰੈਸਟ ਅਸੀਂ ਕੀਤੀਆਂ ਹੈਗੀਆਂ, ਉਹਨਾਂ ਤੋਂ ਰਿਕਵਰੀ ਕਰਕੇ, ਅਰੈਸਟ ਪਾ ਕੇ ਤੇ ਪ੍ਰੋਪਰਲੀ ਉਹਨਾਂ ਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ ਭੇਜਿਆ ਗਿਆ ਹੈਗਾ।
ਸਰ, ਮੁਹੱਲਾ ਵਾਸੀਆਂ ਦੇ ਵਿਰੋਧ, ਪੁਲਿਸ ਦੇ ਵਿਰੋਧ ਤੋਂ ਬਾਅਦ ਕਿੰਨੇ ਉਸ 'ਤੇ ਕੋਈ FIR ਹੋਈ ਹੈ ਜਾਂ ਕੀ ਹੋਇਆ ਉਸ ਤੋਂ ਬਾਅਦ ਕਾਰਵਾਈ ਕਿਸ ਤਰ੍ਹਾਂ?
ਨਹੀਂ, ਉਸ ਤੋਂ ਬਾਅਦ ਅਸੀਂ ਕਾਫੀ ਕੀਤੀਆਂ ਹੈਗੀਆਂ ਉੱਥੇ। ਇਹ ਆਪਣਾ 7 ਤਰੀਕ ਦੀ ਗੱਲ ਹੈਗੀ ਹੈ, ਉਸ ਤੋਂ ਬਾਅਦ ਉੱਥੇ ਪੰਜ ਛੇ ਪਰਚੇ ਅਸੀਂ ਦਿੱਤੇ ਹੈਗੇ ਆ ਤੇ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਨੂੰ ਜੇਲ੍ਹ ਕੀਤੀ।
ਪੁਲਿਸ ਦਾ ਕਾਫੀ ਚਿਰ ਪਹਿਲਾਂ ਉਹਨਾਂ ਤੇ ਦਬਾਅ ਵਧਿਆ ਤੇ ਲੋਕ ਤਾਲੇ ਲਾ ਕੇ ਫਰਾਰ ਹੋ ਗਏ ਸੀ ਜਿਹੜੇ ਇਹ ਕੰਮ ਕਰਦੇ ਸੀ। ਕੀ ਪੁਲਿਸ ਦੀ ਢਿੱਲ ਨਹੀਂ ਜਿਹੜੀ ਕਿ ਉਹ ਬੰਦੇ ਫੇਰ ਆ ਕੇ ਕੰਮ ਕਰਨ ਲੱਗੇ?
ਨਹੀਂ, ਅੱਜ ਅਸੀਂ ਸਵੇਰ ਦੁਬਾਰਾ ਉੱਥੇ ਜਿਹੜੀਆਂ ਰੇਡਸ ਕੰਡਕਟ ਕੀਤੀਆਂ ਹੈਗੀਆਂ, ਉੱਥੇ 3, 4 ਤੇ 5 ਜਿਹੜੇ ਨੰਬਰ ਜਿਹੜੀਆਂ ਗਲੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਮੁਹੱਲਾ ਵਾਸੀਆਂ ਦੇ ਦੱਸਣ ਮੁਤਾਬਕ ਜ਼ਿਆਦਾ ਪ੍ਰੋਬਲਮ ਹੈਗੀ ਹੈ। 5 ਨੰਬਰ ਜਿਹੜੀ ਗਲੀ ਹੈਗੀ, ਉਹ ਤਾਂ ਆਲਮੋਸਟ ਬੰਦ ਹੀ ਹੈਗੀ ਹੈ, ਉਹਦੇ ਵਿੱਚ ਸਾਰੇ ਘਰ ਦੇ ਲੋਕ ਲੱਗਿਆ ਹੋਇਆ ਸੀਗਾ। ਤੇ ਸਵੇਰ 4 ਜਿਹੜੇ ਹੈਗੇ, 4 ਨੰਬਰ ਗਲੀ ਹੈ, ਉਹਦੇ ਵਿੱਚੋਂ ਸਿਰਫ ਇੱਕ ਘਰ ਜਿਹੜਾ ਓਪਨ ਸੀਗਾ ਉੱਥੇ, ਤੇ ਜਿਹੜੀ 3 ਨੰਬਰ ਗਲੀ 'ਚ ਕੁਛ ਘਰ ਜਿਹੜੇ ਓਪਨ ਸੀ, ਉਹਨਾਂ ਦੇ ਵਿੱਚ ਅਸੀਂ ਜਿਹੜਾ ਰੇਡਸ ਕੰਡਕਟ ਕਰਕੇ ਦੇਖੀਆਂ ਹੈਗੀਆਂ, ਉਹਨਾਂ 'ਚ ਲੇਡੀਜ਼ ਮਿਲੀਆਂ ਹੈਗੀਆਂ, ਬੰਦੇ ਕੋਈ ਉੱਥੇ ਦੋਸ਼ੀ ਕੋਈ ਅਜੇ ਤੱਕ ਮਿਲਿਆ ਨਹੀਂ ਸੀਗਾ। ਜਿਹੜੇ ਇਹਨਾਂ ਨੇ ਐਪਰੀਹੈਂਡ ਕੀਤੇ ਹੈਗੇ, ਜੋ ਮਿਲੇ ਸੀ ਉਸ ਮੁਹੱਲੇ 'ਚ ਹੋਰ, ਉਹ ਫਿਰ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ।
ਇੱਕ ਤਾਂ ਉਹ ਉਸ ਵੇਲੇ ਨਾ ਕੈਮਰੇ ਲਾਏ ਗਏ ਸੀ ਉਹਨਾਂ ਗਲੀਆਂ 'ਚ ਜਿੱਥੇ ਲੋਕ ਇਹ ਐਕਟਿਵ ਸੀਗੇ, ਪਰ ਹੁਣ ਲੱਗਦਾ ਵੀ ਉਹ ਕੈਮਰੇ ਨਹੀਂ ਚੱਲਦੇ ਤਾਂ ਕਰਕੇ ਉਹ ਹੁਣ।
ਨਹੀਂ, ਉਹ ਕੈਮਰਾਸ ਫਿਰ ਅਸੀਂ ਚੈੱਕ ਕਰਵਾ ਲੈਂਦੇ ਹੈਗੇ, ਕੈਮਰਾਸ ਕਰਵਾ ਲੈਂਦੇ ਚੈੱਕ, ਜੇ ਨਹੀਂ ਚੱਲਦੇ ਹੋਣਗੇ ਤਾਂ ਬਿਲਕੁਲ ਚਲਵਾਵਾਂਗੇ।
ਉਧਰ ਇਸ ਮਾਮਲੇ ਵਿੱਚ ਉਚੇਚੇ ਤੌਰ ਤੇ ਡੀਐਸਪੀ ਦਫ਼ਤਰ ਆਏ ਮੁਹੱਲਾ ਨਿਵਾਸੀਆਂ, ਜਿਨ੍ਹਾਂ ਵਿੱਚ ਚਾਂਦੀ ਰਾਮ ਅਰੋਧੀਆ, ਸਤਪਾਲ ਸਿੰਘ, ਹਰਦੀਪ ਸਿੰਘ ਅਤੇ ਸੁਦੇਸ਼ ਕੁਮਾਰੀ ਨੇ ਛੱਜਕੜ ਮੁਹੱਲੇ ਵਿੱਚ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਵਿਰੁੱਧ ਚਲਾਏ ਗਏ ਸਰਚ ਅਭਿਆਨ ਅਤੇ ਕੀਤੀ ਗਈ ਕਾਰਵਾਈ ਤੇ ਤਸੱਲੀ ਪ੍ਰਗਟ ਕਰਦਿਆਂ ਕਿਹਾ ਕਿ ਡੀਐਸਪੀ ਸਾਹਿਬ ਅਤੇ ਥਾਣਾ ਸਿਟੀ ਮਲੋਟ ਦੇ ਇੰਚਾਰਜ ਪੁਲਿਸ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਕੀਤੀ ਗਈ ਕਾਰਵਾਈ ਦੇ ਨਾਲ ਇਲਾਕੇ ਦੇ ਲੋਕ ਪੂਰੀ ਤਰ੍ਹਾਂ ਸੰਤੁਸ਼ਟ ਹਨ। ਉਹਨਾਂ ਡੀਐਸਪੀ ਮਲੋਟ ਅੰਗਰੇਜ਼ ਸਿੰਘ ਅਤੇ ਥਾਣਾ ਮੁਖੀ ਵਰਨ ਯਾਦਵ ਨੂੰ ਭਰੋਸਾ ਦਿਵਾਇਆ ਕਿ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਵਿੱਚ ਸਥਾਨਕ ਲੋਕ ਪੁਲਿਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਜਾਰੀ ਰੱਖਣਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ ਤੇ ਕਿੱਥੋਂ ਦੇ ਰਹਿਣ ਵਾਲੇ?
ਹਰਦੀਪ ਸਿੰਘ ਜੀ, ਬੁਰਜਾਂ ਫਾਟਕ ਤੇ ਰਹਿਣ ਵਾਲੇ, ਸ੍ਰੀ ਚੰਦਰ ਨਗਰ।
ਠੀਕ ਹੈ ਜੀ।
ਜੀ।
ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ ਜੀ ਉੱਥੇ ਤੁਹਾਡੇ ਮੁਹੱਲੇ ਦੇ ਵਿੱਚ ਜਿਹੜੀ?
ਪਹਿਲੋਂ ਤਾਂ ਬਹੁਤ ਜ਼ਿਆਦਾ ਸੀ, ਹੁਣ ਇਹਨਾਂ ਨਾਲ ਸਾਡੇ ਨਾਲ ਮਦਦ ਕੀਤੀ ਇਸ ਸਾਹਿਬ ਨੇ, ਇੱਧਰ ਐਸ ਐਸ ਸਾਹਿਬ ਨੇ ਸਾਡੇ ਮਦਦ ਕੀਤੀ ਹੈ ਬਹੁਤ ਜ਼ਿਆਦਾ। ਅੱਗੇ ਨੂੰ ਬੜਾ ਕੰਟਰੋਲ ਹੈ ਅਤੇ ਅੱਗੇ ਵੀ ਸਾਡੇ ਨਾਲ ਨੇ ਅਤੇ ਹੁਣ ਵੀ ਸਾਡੇ ਨਾਲ ਹੀ ਰਹਿਣਗੇ।
ਠੀਕ ਹੈ।
ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਚਾਂਦੀ ਰਾਮ ਰੋਧੀਆ ਨਾਂ ਜੀ।
ਜੀ, ਕਿਸ ਤਰ੍ਹਾਂ ਦਾ ਇਹ ਕਾਰਗੁਜ਼ਾਰੀ ਹੈ ਜੀ ਤੁਹਾਡੇ ਮਹੱਲੇ ਦੇ ਵਿੱਚ? ਪਹਿਲਾਂ ਕੀ ਸੀ ਤੇ ਹੁਣ ਕੀ ਹੈ ਜੀ ਉੱਥੇ?
ਪਹਿਲਾਂ ਤਾਂ ਬਹੁਤ ਕੁਝ ਸੀਗਾ ਜੀ, ਤੇ 7 ਤਰੀਕ ਤੋਂ ਬਾਅਦ ਜੋ ਪ੍ਰਸ਼ਾਸਨ ਨੇ ਸਾਨੂੰ ਸਾਥ ਦਿੱਤਾ, ਅਸੀਂ ਪ੍ਰਸ਼ਾਸਨ ਦਾ ਸਾਥ ਦਿੱਤਾ ਹੈ ਤੇ ਹੁਣ ਸ਼ਾਂਤੀ ਹੈ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ।
ਕਿੰਨਾ ਕੁ ਫਰਕ ਸਮਝਦੇ ਹੋ ਤੁਹਾਡੀ ਉਦਣ ਦੇ?
ਹੁਣ ਤਾਂ 70-80 ਪੈਸੇ ਫਰਕ ਹੈ। ਹੁਣ ਤਾਂ ਕੋਈ ਜਾਣੇ ਬਾਹਰ ਦਾ ਬੰਦਾ ਕੋਈ ਨਹੀਂ ਆਉਂਦਾ, ਤੇ ਜੇ ਕੋਈ ਮਹੱਲੇ ਦੇ ਲੋਭੜ ਕੋਈ ਇੱਕ ਅੱਧਾ ਉਲਟ ਪੁਲਟ ਕਰਦਾ ਤਾਂ ਸਾਡੀ ਨਿਗਾਹ 'ਚ ਅਸੀਂ ਪ੍ਰਸ਼ਾਸਨ ਦਾ ਸਾਥ ਦੇ ਕੇ ਉਹਨਾਂ ਨੂੰ ਐਡਜਸਟ ਕਰਾਵਾਂਗੇ।
ਉਹ ਠੀਕ ਹੈ ਜੀ, ਮਤਲਬ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਤਾਂ ਹੋਰ ਇਹਨਾਂ ਦੀ ਮਤਲਬ ਬਾਕੀ ਜਿਹੜੀ ਟੀਮ ਬਹੁਤ ਵੱਡੇ ਪੱਧਰ ਤੇ ਉਸ ਏਰੀਏ ਦੀ ਸਾਰੀ ਛੱਜ ਘੜੀ ਮੁਹੱਲੇ 'ਚ ਉਹਨਾਂ ਨੇ ਸਰਚ ਕੀਤਾ ਸਾਰਾ ਘਰੋਂ ਘਰੀ, ਮਤਲਬ ਬਹੁਤ ਯਾਨੀ ਕਿ ਬਹੁਤ ਜ਼ਿਆਦਾ ਮਤਲਬ ਜ਼ਿਆਦਾ ਪੱਧਰ ਤੇ ਸਖਤੀ ਕੀਤੀ, ਐਸੀ ਗੱਲ ਨਹੀਂ। ਪਰ ਸਰ ਇਸ ਤੋਂ ਪਹਿਲੇ ਬਸ ਰੋਸ ਇਸ ਗੱਲ ਦਾ ਸੀ ਵੀ ਇਸ ਤੋਂ ਪਹਿਲੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਮਤਲਬ ਜਿਹੜੀ ਕੋਈ ਉਹ ਉਧਰ ਧਿਆਨ ਨਹੀਂ ਦਿੱਤਾ, ਜਾਂ ਕੋਈ ਆਪਣੇ ਤੁਸੀਂ ਮੰਤਰੀ ਮੈਡਮ ਤੇ ਲਾ ਲਓ ਜਾਂ ਪੁਲਿਸ ਪ੍ਰਸ਼ਾਸਨ ਜਿਸ ਤਰ੍ਹਾਂ ਵੀ ਜਿੰਨੇ ਵੀ ਕਰਨਾ ਸੀ ਮਤਲਬ ਨਹੀਂ ਕੀਤਾ। ਬਟ ਜੇ ਹੁਣ ਧਿਆਨ ਕੀਤਾ ਹੈ ਤੇ ਹੁਣ ਜਿਹੜਾ 70% ਜਿਹੜਾ ਉਹ ਚਿੱਟਾ ਉਹ ਬਿਲਕੁਲ ਬੰਦ ਹੋ ਚੁੱਕਿਆ, 30% ਹੈਗਾ ਹੈ, ਉਹ ਵੀ ਜਿਹੜੇ ਕਿ 2-4 ਛੋਰ ਮਹੱਲੇ ਦੇ ਹੈਗੇ ਆ, ਉਹ ਉਹਨਾਂ ਤੋਂ ਲੈ ਕੇ ਤੇ ਆਸੇ-ਪਾਸੇ ਸਪਲਾਈ ਕਰਦੇ ਆ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ, ਪੁਲਿਸ ਦੀ ਕਾਰਵਾਈ ਤੋਂ ਫਿਲਹਾਲ ਤਾਂ ਅਸੀਂ ਸੰਤੁਸ਼ਟ ਹਾਂ ਜੀ। ਜਿਸ ਹਿਸਾਬ ਨਾਲ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ ਜਿਹੜਾ ਮਤਲਬ ਸਰਚ ਆਪਰੇਸ਼ਨ ਸਾਰੇ ਕੀਤੇ ਆ ਉੱਥੇ, ਉਸ ਹਿਸਾਬ ਨਾਲ ਤਾਂ ਅਸੀਂ ਠੀਕ ਹੈ ਜੀ। ਬਟ ਜੇ ਦੁਬਾਰਾ ਸ਼ੁਰੂ ਹੁੰਦਾ ਆ ਤਾਂ ਫਿਰ ਉਹਦੇ 'ਚ ਚਾਹੀਦਾ ਡੀਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ ਤੇ ਵੀ ਉਧਰ ਜਰਾ ਕੁ ਧਿਆਨ ਦੇਣ ਤੇ ਉੱਪਰ ਆਪਦੇ ਸੀਨੀਅਰ ਆਫੀਸਰਾਂ ਨਾਲ ਗੱਲ ਕਰਕੇ ਤੇ ਬੁਰਜਾਂ ਵਾਲੇ ਫਾਟਕ ਦੇ ਨੇੜੇ ਤੇੜੇ ਇੱਕ ਚੌਂਕੀ ਬਣਾਈ ਜਾਵੇ ਤੇ ਛੱਜ ਘੜੀਆਂ ਦੇ ਮਹੱਲੇ ਜਿਹੜੇ ਪਹਿਲੇ ਕੈਮਰੇ ਲੱਗੇ ਹੋਏ ਸੀਗੇ, ਜਿਹੜੇ ਇਸ ਤੋਂ ਪਿਛਲੇ ਐਸਐਚਓ ਸਾਹਿਬ ਨੇ ਮਤਲਬ ਜਿਹੜੇ ਉਹ ਲਾਤੇ ਸੀ ਉੱਥੋਂ ਕੈਮਰੇ ਤੇ ਹਾਰਡ ਡਿਸਕ ਵੀ ਲੈ ਆਂਦੀ ਸੀ ਕੱਢ ਕੇ, ਉਹ ਕੈਮਰੇ ਉੱਥੇ ਜ਼ਰੂਰ ਛੱਜ ਘੜੀਆਂ ਦੇ ਮਹੱਲੇ ਪੁਲਿਸ ਪ੍ਰਸ਼ਾਸਨ ਨੂੰ ਲਾਉਣੇ ਚਾਹੀਦੇ ਆ। ਤੇ ਬਾਕੀ ਜਿਹੜੀ ਉੱਥੇ ਇੱਕ ਚੌਂਕੀ ਵੀ ਜਿਹੜੀ ਰਿਕੁਐਸਟ ਹੈ ਵੀ ਉਹ ਜ਼ਰੂਰ ਬਣਾਉਣ, ਚਾਹੇ ਉਹਨੂੰ ਟਾਈਮ ਲੱਗ ਜਾਏ, ਬਟ ਪੁਲਿਸ ਦੀ ਇੱਕ ਚੌਂਕੀ ਉੱਥੇ ਜ਼ਰੂਰ ਬਣਨੀ ਚਾਹੀਦੀ ਹੈ। ਤੇ ਦੂਸਰੀ ਗੱਲ ਹੈ ਜੀ, ਮਤਲਬ ਜਿੰਨਾ ਕੁ ਅਸੀਂ ਇਹ ਸਾਰੇ ਅਸੀਂ ਧਰਨਾ ਲਾਇਆ ਜਾਂ ਜੋ ਵੀ ਕੀਤਾ ਜਾਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਸਾਡੇ ਮਹੱਲੇ ਵਾਸੀ ਬੋਲੇ, ਸਾਰਾ ਮਹੱਲਾ ਇਕੱਠਾ ਹੋ ਕੇ ਬੋਲਿਆ ਤੇ ਜਾਂ ਮਤਲਬ ਪ੍ਰਸ਼ਾਸਨ ਦੇ ਖਿਲਾਫ ਬੋਲਿਆ, ਤੇ ਇਹਦੇ ਵਿੱਚ ਕੁਝ ਸੁਣਨ ਨੂੰ ਆਇਆ ਹੈ, ਯਾਨੀ ਕਿ ਆਪ ਸਰਕਾਰ ਦੇ ਕੁਝ ਨੁਮਾਇੰਦਿਆਂ ਵੱਲੋਂ ਵੀ ਆਇਆ ਤੇ ਪੁਲਿਸ ਪ੍ਰਸ਼ਾਸਨ ਦੇ ਸਿਟੀ ਥਾਣਿਆਂ ਦੇ ਕੁਝ ਮਤਲਬ ਮੁਲਾਜ਼ਮਾਂ ਤੋਂ ਵੀ ਜਿਹੜੀ ਬਾਹਰ ਗੱਲ ਇਹ ਨਿਕਲੀ ਹੈ ਵੀ ਮੈਡਮ ਨੂੰ ਤੇ ਉਹਦੇ ਬੇਟੇ ਨੂੰ ਅਸੀਂ ਕੋਈ ਨਾ ਕੋਈ ਕਾਰਵਾਈ ਅਸੀਂ ਉਹਨਾਂ ਤੇ ਪਾਵਾਂਗੇ ਜਾਂ ਮਹੱਲਾ ਵਾਸੀਆਂ ਤੇ ਪਾਵਾਂਗੇ, ਜੇ ਐਸੇ ਤਰ੍ਹਾਂ ਸਾਡਾ ਮਤਲਬ ਨਾਂ ਲਿਆ ਜਾਂ ਕਿਸੇ ਨੇ ਕੁਝ ਕੀਤਾ। ਤੇ ਸਾਨੂੰ ਇਸ ਗੱਲ ਦਾ ਡਰ ਆ ਵੀ ਅੱਜ ਵਾਲੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਮਸਲਾ ਜਿਹੜਾ ਉਹ ਠੰਡਾ ਹੋ ਜਾਣਾ ਬਿਲਕੁਲ ਵੀ, ਤੇ ਮਹੱਲਾ ਵਾਸੀਆਂ 'ਚ ਕਿਸੇ 'ਚ ਵੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਚੰਗੀ ਮਾੜੀ ਕਾਰਵਾਈ ਪੈਂਦੀ ਹੈ ਤੇ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਆਪ ਹੋਊਗਾ, ਅਸੀਂ ਨਹੀਂ।